ਠੀਕ ਹੈ ਜੀ, ਠੀਕ ਹੈ, ਓਕੇ ਡਾਕਟਰ ਸਾਹਿਬ।
ਆ ਫੜਿਓ ਚਾਹ, ਮੰਮੀ ਨੂੰ ਤਾਂ ਫੜਾਤੀ ਮੈਂ।
ਫੜਤੀ ਚਾਹ?
ਹਾਂ, ਨਾਲੇ ਮੇਰੀ ਗੱਲ ਸੁਣਿਓ, ਜਾ ਕੇ ਹੁਣ ਦਵਾਈ ਦਵਾ ਲਿਆਓ ਮੰਮੀ ਨੂੰ, ਨਹੀਂ ਤਾਂ ਨਾਲ ਲੈ ਜਾਓ, ਨਹੀਂ ਡਾਕਟਰ ਨੂੰ ਘਰੇ ਬੁਲਾ ਲਓ।
ਜਾਂ ਡਾਕਟਰ ਕੋਲੇ ਜਾ ਕੇ ਆਇਆ ਹੁਣੇ ਮੈਂ, ਉਹ ਦੁਕਾਨ ਬੰਦ ਸੀਗੀ। ਆ ਹੁਣ ਫੋਨ ਕਰਿਆ, ਕਹਿੰਦਾ ਮੈਂ 10 ਕੁ ਮਿੰਟ ਤੱਕ ਆ ਗਿਆ ਦੁਕਾਨ ਤੇ ਦੁਬਾਰੇ, ਮੈਂ ਫੇਰ ਜਾਊਂਗਾ। ਠੀਕ ਹੈ।
ਠੀਕ ਆ, ਕੋਈ ਨਾ।
ਮਾਂ ਨੇ ਚਾਹ ਪੀ ਲਈ?
ਹਾਂ, ਪੀ ਲਈ ਮੰਮੀ ਨੇ ਤਾਂ ਚਾਹ। ਲੈ, ਮੈਨੂੰ ਤਾਂ ਪਤਾ ਹੀ ਨਹੀਂ ਸੀ ਸਵੇਰ ਦਾ ਵੀ ਉਹ ਬਿਮਾਰ ਪਏ ਨੇ। ਜੇ ਮੈਨੂੰ ਪਹਿਲਾਂ ਪਤਾ ਹੁੰਦਾ ਤੇ ਮੈਂ ਤਾਂ ਇੰਨੀ ਵੇਸਲੀ ਹੋਈ ਨਹੀਂ ਹੁੰਦੀ।
ਚੱਲ ਕੋਈ ਗੱਲ ਨਹੀਂ ਮਨਪ੍ਰੀਤ, ਹੁਣ ਆਪਾਂ ਨੂੰ ਕਿਹੜਾ ਪਤਾ ਸੀਗਾ। ਮਾਂ ਜੇ ਤਾਂ ਮਾਂ ਨੇ ਆਪਾਂ ਨੂੰ ਆਵਾਜ਼ ਮਾਰੀ ਹੋਵੇ ਜਾਂ ਆਪਾਂ ਅੰਦਰ ਗਏ ਹੋਈ, ਫਿਰ ਤਾਂ ਆਪਾਂ ਨੂੰ ਪਤਾ ਹੋਵੇ ਮਾਂ ਬਿਮਾਰ ਹੈ, ਹਨਾ। ਉਹ ਗੱਲ ਮੈਂ ਸਵੇਰੇ ਖੇਤ ਲੰਘ ਗਿਆ, ਚੱਲ ਤੂੰ ਭਾਈ ਉਹੀ ਰੋਜ਼ ਦੀ ਵਾਂਗੂ ਆਪਦੇ ਕੰਮਾਂ 'ਚ ਪੈ ਗਈ, ਤਾਂ ਨਹੀਂ ਨਾ ਪਤਾ ਲੱਗਿਆ ਮਾਂ ਬਾਰੇ ਆਪਾਂ ਨੂੰ।
ਹੋਰ ਜੀ, ਉਹੀ ਤਾਂ ਗੱਲ ਆ। ਮੈਨੂੰ ਤਾਂ ਇਹੀ ਸੀਗਾ, ਮੈਂ ਕਿਹਾ ਕਿਤੇ ਮੰਮੀ ਆਪਦੇ ਆਪ ਸਹੇਲੀਆਂ ਨਾਲ ਜਾਂਦੀ ਨਹੀਂ ਹੁੰਦੀ ਸੈਰ ਜੀ ਕਰਨ ਸਵੇਰੇ ਸਵੇਰੇ, ਮੈਂ ਕਿਹਾ ਉੱਧਰ ਵਗ ਗਏ ਕਿਤੇ। ਨਾਲੇ ਮੈਨੂੰ ਉੱਧਰੋਂ ਵੀਰੇ ਦਾ ਫੋਨ ਵੀ ਆਇਆ ਸੀਗਾ ਵੀ ਤੂੰ ਆਈ ਨਹੀਂ ਹੈਗੀ ਹਨਾ। ਫਿਰ ਹੁਣ ਮੈਂ ਇੱਧਰੋਂ ਫੋਨ ਲਾ ਕੇ ਕਹਿ ਤਾ, ਮੈਂ ਕਿਹਾ ਵੀ ਬਈ ਮੈਂ ਅੱਜ ਨਹੀਂ ਆਉਂਦੀ, ਮੈਂ ਕੱਲ੍ਹ ਨੂੰ ਆਉਂਗੀ।
ਹਾਂ ਮਨਪ੍ਰੀਤ, ਮੈਂ ਵੀ ਯਾਰ ਤੈਨੂੰ ਇਹੀ ਗੱਲ ਕਹਿਣ ਲੱਗਿਆ ਸੀਗਾ। ਬੇਸ਼ੱਕ ਉਥਲੀ ਮਾਂ ਵੀ ਬਿਮਾਰ ਆ, ਪਰ ਉੱਥੇ ਚੱਲ ਵੀਰਾ ਹੈਗਾ ਨਾ ਤੇਰਾ, ਇੱਥੇ ਕੋਈ ਨਹੀਂ ਹੈਗਾ। ਇੱਥੇ ਤਾਂ ਮਾਂ ਦੀ ਦੇਖਭਾਲ ਤੈਨੂੰ ਹੀ ਕਰਨੀ ਪਊਗੀ। ਚੱਲ ਚੰਗਾ ਹੋਇਆ ਯਾਰ ਤੂੰ ਆਪ ਹੀ ਜਵਾਬ ਦੇ ਤਾ। ਉਹੀ ਗੱਲ ਆ ਨਾ, ਜੇ ਤੇਰੀ ਥਾਂ ਤੇ ਕੋਈ ਹੋਰ ਹੁੰਦੀ, ਪਤਾ ਨਹੀਂ ਕਲੇਸ਼ ਹੀ ਕਰਨ ਲੱਗ ਜਾਂਦੀ ਵੀ ਮਾਂ ਪਤਾ ਨਹੀਂ ਜਾਣ ਕੇ ਖੇਖਣ ਕਰਦੀ ਆ।
ਉਹ ਨਾ ਨਾ, ਕਲੇਸ਼ ਕਾਹਨੂੰ ਕਰਨਾ ਹੈ? ਹੁਣ ਮੇਰੀ ਮਾਂ ਬਿਮਾਰ ਪਈ ਹੈ, ਫਿਰ ਉਹ ਕਿਹੜਾ ਖੇਖਣ ਕਰਦੀ ਆ ਹਨਾ।
ਉਹੀ ਗੱਲ ਆ ਯਾਰ,
ਬਿਮਾਰੀ ਦਾ ਕੀ ਪਤਾ ਕਦੋਂ ਆ ਜਾਣੀ ਆ।
ਉਹੀ ਗੱਲ ਆ ਵੀ ਬਿਮਾਰੀ ਦਾ ਕੋਈ ਪਤਾ ਨਹੀਂ ਯਾਰ ਕਦੋਂ ਆ ਜੇ ਤੇ ਕਿਤੇ ਆ ਜੇ। ਚੱਲ।
ਕੋਈ ਨਾ, ਤੁਸੀਂ ਕੋਈ ਵੀ ਗੱਲ ਦਿਲ ਤੇ ਨਾ ਲਾ ਲਿਓ ਕਿਤੇ ਵੀ ਮਨਪ੍ਰੀਤ ਆਪਦੇ ਮਨ 'ਚ ਕੀ ਸੋਚਦੀ ਹੋਊਗੀ। ਮੈਂ ਤਾਂ ਕਦੇ ਉਹੀ ਨਹੀਂ ਇੰਨਾ ਕੁਛ ਸੋਚਦੀ। ਕੋਈ ਗੱਲ ਨਹੀਂ, ਮੈਨੂੰ ਪਤਾ ਹੀ ਆ ਵੀ ਇੱਧਰ ਵੀ ਮੰਮੀ ਨੂੰ ਮੈਂ ਹੀ ਸਾਂਭਣਾ।
ਉਹ ਤਾਂ ਗੱਲ ਠੀਕ ਆ ਯਾਰ, ਪਰ ਮੈਨੂੰ ਪਤਾ ਕੀ ਲੱਗੀ ਜਾਂਦਾ ਵੀ ਕਿਤੇ ਉੱਥੇ ਵਾਲੀ ਮਾਂ ਨੂੰ ਇਹ ਨਾ ਹੋ ਜੇ ਵੀ ਜਾਣ ਕੇ ਛਾਪਲ ਕੇ ਬਹਿ ਗਈ ਮਨਪ੍ਰੀਤ ਉੱਥੇ, ਵੀ ਪਤਾ ਨਹੀਂ ਉਹਦੀ ਸੱਸ ਨੇ ਘੂਰ ਕੇ ਕਹਿਤਾ ਜਾਂ ਕੁਝ ਹੋਰ ਨਾ ਹੋ ਗਿਆ ਹੋਵੇ।
ਨਹੀਂ ਨਹੀਂ, ਮੰਮੀ ਇਹੋ ਜਿਹੇ ਨਹੀਂ ਹੈਗੇ। ਨਾਲੇ ਫਿਰ ਮੈਂ ਬੈਠੀ ਆ, ਜੇ ਮੈਨੂੰ ਮੰਮੀ ਕੁਛ ਕਹਿਣਗੇ ਤਾਂ ਮੈਂ ਦੱਸ ਦੂੰਗੀ। ਐਂ ਥੋੜ੍ਹੀ ਆ। ਮੈਨੂੰ ਤਾਂ ਕਿਸੇ ਨੇ ਕੁਛ ਨਹੀਂ ਕਿਹਾ, ਮੈਨੂੰ ਆਪ ਨੂੰ ਹੀ ਪਤਾ ਵੀ ਜ਼ਿੰਮੇਵਾਰੀਆਂ ਤਾਂ ਜਿਹੜੀਆਂ ਸਿਰ ਪਈਆਂ ਨੇ ਉਹ ਸਾਂਭਣੀਆਂ ਹੀ ਪੈਂਦੀਆਂ।
ਸਹੀ ਗੱਲ ਆ ਯਾਰ।
ਹੂੰ।
ਚੱਲ ਮੈਂ ਚਾਹ ਪੀਣਾ ਤੇ ਉਹਦੇ ਬਾਅਦ ਚ ਡਾਕਟਰ ਕੋਲ ਵੀ ਜਾ ਕੇ ਆਉਣਾ ਮੈਂ, ਠੀਕ ਹੈ?
ਹਾਂ, ਕੋਈ ਨਾ, ਪੀ ਲਓ।
ਹਾਂ ਹਾਂ,
ਉਹ ਐਂ ਕਰੋ, ਮੈਂ ਲਿਆਉਣਾ ਭੁੱਲ ਗਈ, ਅੰਦਰ ਨਾ ਬਿਸਕੁਟ ਜਿਹੇ ਪਏ ਨੇ, ਉਹ ਖਾ ਲਓ ਜਾ ਕੇ।
ਚੱਲ ਠੀਕ ਹੈ।
ਦਿਲ ਨੂੰ ਦੁੱਖ ਤਾਂ ਬਹੁਤ ਹੁੰਦਾ ਹੈ। ਜਿਹੜੀ ਮਾਂ ਨੇ ਪਾਲ ਪਲੋਸ ਕੇ ਅੱਜ ਬੇਗਾਨਾ ਘਰ ਸਾਂਭਣ ਵਾਲੀ ਕਰਤਾ ਤੇ ਆਪ ਮੈਨੂੰ ਸਾਂਭਦੀ ਰਹੀ, ਅੱਜ ਮੈਂ ਹੀ ਉਹਨੂੰ ਮਿਲਣਾ ਤਾਂ ਸਾਂਭਣਾ ਤਾਂ ਦੂਰ ਦੀ ਗੱਲ, ਮਿਲਣ ਵੀ ਨਹੀਂ ਜਾ ਸਕੀ।
ਲੈ, ਚਾਹ ਤਾਂ ਥੋੜੀ ਜਿਹੀ ਠੰਡੀ ਓ ਫੜਾ ਕੇ ਗਈ ਹੈ।
ਇੱਕ ਗੱਲ ਤਾਂ ਵਧੀਆ ਹੈ। ਆ ਤਾਂ ਨਜ਼ਾਰਾ ਹੀ ਗਿਆ। ਜਾਵੇ ਹੁਣ ਮਾਂ ਨੂੰ ਸਾਂਭਣ, ਉੱਥੇ ਤਾਂ ਇਹਦੀ ਮਾਂ ਤੜਫੂ, ਇੱਥੇ ਤੋਂ ਸਾਰਾ ਮੈਂ ਕਰਾਊਂ ਕੰਮ। ਅੱਗੇ ਤਾਂ ਮੈਂ ਨਾਲ ਲੱਗ ਜਾਂਦੀ ਸੀ, ਹੁਣ ਤਾਂ ਮੈਂ ਕਈ ਦਿਨ ਇਹੀ ਡਰਾਮਾ ਰਚੀ ਰੱਖੂ, ਮੈਂ ਬਿਮਾਰ ਆ ਬਿਮਾਰ ਆ। ਤੈਨੂੰ ਚੰਗਾ ਭਲਾ ਪਤਾ ਹੈ ਵੀ ਤੂੰ ਚੀਜ਼ ਕੀ ਹੈ। ਮੈਂ ਤਾਂ ਐ ਸੋਚਦੀ ਸੀ ਵੀ ਕਿਤੇ ਕਿਤੇ ਮੇਰਾ ਦੌਜਾ ਚੱਲੇ। ਨਾਲੇ ਸਿਆਣੇ ਕਹਿੰਦੇ ਹੁੰਦੇ ਨੇ ਨਾ ਵੀ ਸੱਪ ਨੂੰ ਤਾਂ ਇੱਕ ਸੱਸਾ ਲੱਗਦਾ ਹੈ ਤੇ ਸੱਸ ਨੂੰ ਦੋ ਲੱਗਦੇ ਨੇ। ਕਮਲੀਏ, ਤੂੰ ਇਹ ਕਿਵੇਂ ਭੁੱਲ ਗਈ ਵੀ ਮੈਂ ਛੱਡ ਦੂੰ ਤੈਨੂੰ, ਬਦਲਾ ਤਾਂ ਲੈ ਕੇ ਹਟੂੰ। ਚੱਲ ਇੱਥੇ ਤਾਂ ਲੱਗਦੀ ਹੈ ਮੈਨੂੰ ਠੰਡ, ਮੈਂ ਪੈਂਦੀ ਹਾਂ ਧੁੱਪੇ। ਇੱਥੇ ਤਾਂ ਲੱਗਦੀ ਹੈ ਮੈਨੂੰ ਠੰਡ, ਮੈਂ ਪੈਂਦੀ ਹਾਂ ਜਾ ਕੇ ਧੁੱਪੇ। ਆਈ ਮੇਰੇ ਰੱਬਾ,
ਹਾਏ, ਓਹੋ।
ਹਾਏ ਹਾਏ ਹਾਏ।
ਮੰਮੀ, ਤੁਸੀਂ ਕਾਹਨੂੰ ਉੱਠ ਕੇ ਆ ਗਏ?
ਹਾਂ ਮਨਪ੍ਰੀਤ।
ਜੇ ਕੁਛ ਚਾਹੀਦਾ ਸੀ ਮੈਨੂੰ ਦੱਸ ਦਿੰਦੇ।
ਨਹੀਂ ਮਨਪ੍ਰੀਤ, ਮੈਨੂੰ ਨਾ ਠੰਡ ਲੱਗੀ ਜਾਂਦੀ ਸੀ ਅੰਦਰ।
ਫਿਰ ਇੱਥੇ ਕਾਹਤੋਂ ਬੈਠਦੇ ਹੋ? ਤੇ ਮੰਜਾ ਛਾਵੇਂ ਆ, ਧੁੱਪੇ ਕਰ ਦਿੰਨੀ ਆ।
ਚੱਲ ਬਸ ਕੋਈ ਨਾ, ਇੱਥੇ ਠੀਕ ਹੈ। ਹਾਏ, ਆ ਮਾੜਾ ਮੋਟਾ ਸੇਕ ਜਿਹਾ ਤਾਂ ਆਉਂਦਾ ਹੈ। ਆਈ ਵੇ ਰੱਬਾ।
ਚਲ ਕੋਈ ਨਾ, ਪੈ ਜਾਓ। ਦਵਾਈ ਲੈ ਲਈ ਸੀ ਮੰਮੀ ਤੁਸੀਂ?
ਦਵਾਈ ਤਾਂ ਲੈਣ ਗਿਆ ਹੋਇਆ ਬਾਬਾ, ਆਇਆ ਨਹੀਂ ਹਲੇ।
ਮੇਰਾ ਵੀ ਸਿਰ ਦੁਖੀ ਜਾਂਦਾ, ਮੈਨੂੰ ਸਮਝ ਹੀ ਨਹੀਂ ਆਉਂਦੀ, ਕਦੇ ਕੀ ਬੋਲੀ ਜਾਂਦੀ ਆ, ਕਦੇ ਕੀ ਬੋਲੀ ਜਾਂਦੀ ਆ।
ਹਾਏ ਵੇ ਰੱਬਾ, ਤੇਰਾ ਕਾਹਤੋਂ ਸਿਰ ਦੁਖਣ ਲੱਗ ਗਿਆ?
ਮੰਮੀ ਬਸ ਪਤਾ ਨਹੀਂ ਕਿਉਂ ਐਂ ਜੇ ਹੋਇਆ ਪਿਆ, ਜਿਵੇਂ ਕਿਸੇ ਚੀਜ਼ ਦੀ ਟੈਨਸ਼ਨ ਨਹੀਂ ਹੁੰਦੀ ਦਿਮਾਗ ਤੇ।
ਟੈਨਸ਼ਨ ਕਾਹਦੀ ਕਰ ਲਈ ਤੈਂ? ਆਹੀ ਬਸ ਤੈਨੂੰ ਤਾਂ ਮੋਟਰ ਦੀ ਟੈਨਸ਼ਨ ਹੋਈ ਹੋਊ ਜਾਂ ਮੰਮੀ ਬਿਮਾਰ ਹੋ ਗਈ ਆ ਟੈਨਸ਼ਨ ਹੋਈ ਹੋਊ ਬਸ।
ਹਾਂ ਮੰਮੀ, ਮੈਂ ਤੁਹਾਨੂੰ ਹਜੇ ਦੱਸਿਆ ਹੀ ਨਹੀਂ ਸੀਗਾ।
ਹਾਂ,
ਮੈਂ ਤਾਂ ਸਗੋਂ ਅੱਜ ਨਾ ਪਿੰਡ ਜਾਣਾ ਸੀਗਾ, ਪਰ ਆ ਅਚਾਨਕ ਤੁਸੀਂ ਬਿਮਾਰ ਹੋ ਗਏ, ਫਿਰ ਮੈਂ ਕਿਹਾ ਚੱਲ ਕੋਈ ਨਾ, ਮੈਂ ਕੱਲ੍ਹ ਨੂੰ ਵਗ ਜੂੰਗੀ।
ਕਿਉਂ? ਪਿੰਡ ਕਿਉਂ ਜਾਣਾ ਸੀ ਪੁੱਤ?
ਆਹੀ ਮੰਮੀ ਬਿਮਾਰ ਸੀ ਨਾ, ਤੇ ਵੀਰੇ ਨੇ ਮੈਨੂੰ ਕੱਲ੍ਹ ਹੀ ਫੋਨ ਲਾਤਾ ਸੀ ਸ਼ਾਮ ਨੂੰ, ਕਹਿੰਦਾ ਸੀ ਵੀ ਤੂੰ ਆ ਜੀ, ਮੰਮੀ ਦਾ ਪਤਾ ਲੈ ਜੀ।
ਅੱਛਾ, ਹਾਏ ਮੈਂ ਮਰ ਜਾ, ਫਿਰ ਤੂੰ ਜਾਣ ਦੀ ਕਿਉਂ ਟਾਲ ਕਰੀ? ਤੂੰ ਪੁੱਤ ਜਾਣਾ ਸੀ, ਜੇ ਤੇਰੀ ਮਾਂ ਬਿਮਾਰ ਹੈ, ਦੱਸ ਉਹਨੂੰ ਕੌਣ ਸਾਂਭੂਗਾ?
ਮੰਮੀ ਫਿਰ ਤੁਸੀਂ ਵੀ ਤਾਂ ਮੇਰੇ ਮੰਮੀ ਵਰਗੇ ਹੀ ਹੋ। ਮੰਮੀਆਂ ਵਰਗੇ ਕਿਉਂ, ਮੰਮੀ ਹੋ ਮੇਰੇ।
ਤੇ ਫਿਰ ਇੱਕ ਮਾਂ ਜਦੋਂ ਮੇਰੀ ਇੱਧਰ ਬਿਮਾਰ ਪਈ ਹੈ, ਫਿਰ ਮੈਂ ਦੂਜੀ ਮਾਂ ਕੋਲੇ ਕਿਵੇਂ ਵਗ ਜਾਂ? ਉੱਥੇ ਤਾਂ ਚੱਲ ਕੋਈ ਨਾ, ਮੇਰਾ ਭਾਈ ਹੈਗਾ ਸਾਂਭਣ ਵਾਲਾ।
ਪੁੱਤ, ਮਾੜਾ ਜਿਹਾ ਮੇਰਾ ਸਿਰੇ ਦੁਖਦਾ ਜਾਂ ਮਾੜਾ ਜਿਹਾ ਬਲੱਡ ਵਧਿਆ, ਐਨੇ ਨਾਲ ਕੀ ਹੁੰਦਾ ਗਾ? ਮੈਂ ਤਾਂ ਹੁਣ ਹੋ ਜਾਊਂਗੀ ਠੀਕ, ਬਸ ਗੋਲੀ ਲਿਆ ਕੇ ਦੇਤੀ ਬਾਵੇ ਨੇ, ਠੀਕ ਹੋ ਜੂ। ਤੂੰ ਤਾਂ ਵਗ ਜਾ ਪੁੱਤ।
ਨਹੀਂ ਮੰਮੀ, ਕੋਈ ਗੱਲ ਨਹੀਂ, ਵਗ ਜੂੰਗੀ ਮੈਂ, ਅੱਜ ਨਹੀਂ ਤਾਂ ਕੱਲ੍ਹ ਸਹੀ, ਲੇਟ ਵਗ ਜੂੰਗੀ ਹੈ ਨਾ। ਉੱਥੇ ਵੀਰਾ ਹੈਗਾ ਵੈਸੇ ਵੀ ਮੰਮੀ ਕੋਲੇ। ਨਾਲੇ ਇੱਥੇ ਤੁਹਾਨੂੰ ਪਤਾ ਹੈ, ਉੱਧਰੋਂ ਤਾਂ ਆਪਣੇ ਖੇਤ ਮਿਸਤਰੀ ਲੱਗ ਰਹੇ ਸੀਗੇ, ਉੱਥੇ ਵੀ ਹੈ ਨਾ ਰੋਟੀ ਪਾਣੀ ਭੇਜਣਾ ਹੁੰਦਾ ਸੀ। ਫਿਰ ਬਾਵਾ ਇਕੱਲਾ ਵੀ ਨਹੀਂ ਨਾ ਤੁਹਾਨੂੰ ਸਾਂਭ ਸਕਦਾ, ਇਹਨਾਂ ਨੇ ਵੀ ਵਿਚਾਰਿਆਂ ਨੇ ਕੰਮ ਧੰਦੇ ਜਾਣਾ ਹੁੰਦਾ ਆਪਦੇ। ਮੈਂ ਤਾਂ ਹੀ ਕਰਕੇ ਟਾਲ ਕਰਤੀ ਸੀ।
ਲੈ ਦੱਸ, ਤੂੰ ਮਿਸਤਰੀਆਂ ਦੀ ਰੋਟੀ ਟੁੱਕ ਦਾ ਕਿਉਂ ਫਿਕਰ ਕਰਦੀ ਆ? ਆਪੇ ਮੈਂ ਵੀਰਪਾਲ ਨੂੰ ਬੁਲਾ ਕੇ ਪਕਾ ਲੈਂਦੀ ਹੈ। ਤੇ ਹੁਣ ਬਸ ਆਹ ਦਵਾਈ ਲੈ ਕੇ ਮੈਂ ਠੀਕ ਹੀ ਹੋ ਜੂ ਜ਼ਿਆਦਾਤਰ। ਮੈਂ ਤਾਂ ਕਹਿੰਦੀ ਤੂੰ ਹੁਣ ਵੀ ਵਗ ਜਾ ਪੁੱਤ।
ਨਹੀਂ ਨਹੀਂ, ਕੋਈ ਨਾ ਮੰਮੀ, ਤੁਸੀਂ ਪੈ ਜਾਓ ਹੈਂ, ਬੈਠੋ ਨਾ ਜ਼ਿਆਦਾ ਟਾਈਮ ਫਿਰ। ਸਿਰ ਤਾਂ ਤੁਹਾਡਾ ਪਹਿਲਾਂ ਦੁਖਦਾ।
ਆ ਕੌਣ ਆ? ਦੇਖ ਕੌਣ ਆਇਆਗਾ।
ਉਹ ਖੋਲ ਦੇ ਬਾਵੇ ਯਾਰ, ਕੁੰਡਾ ਤਾਂ ਐ ਲਾ ਕੇ ਰੱਖਦਾ ਪਤੰਦਰ ਜਿਵੇਂ ਖਜ਼ਾਨਾ ਦੱਬਿਆ ਹੋਇਆ ਹੁੰਦਾ।
ਹਾਂਜੀ ਵੀਰੇ।
ਹਾਂਜੀ, ਬਾਵਾ ਹੈਗਾ ਸੀਗਾ ਘਰੇ ਜੀ?
ਨਹੀਂ ਬਈ, ਉਹ ਤਾਂ ਨਾ ਮੰਮੀ ਦੀ ਦਵਾਈ ਲੈਣ ਗਏ ਹੋਏ ਆ, ਮੰਮੀ ਬਿਮਾਰ ਹੋ ਗਏ ਸੀ।
ਕਿਉਂ, ਕੀ ਹੋ ਗਿਆ ਤਾਈ ਨੂੰ ਜੀ?
ਪਤਾ ਨਹੀਂ, ਬਸ ਬੁਖਾਰ ਜਿਹਾ ਚੜ ਗਿਆ ਇੱਕਦਮ ਹੀ ਸਵੇਰੇ।
ਅੱਛਾ ਜੀ।
ਹਾਂਜੀ।
ਚੱਲ ਫਿਰ ਮੈਂ ਤਾਈ ਦਾ ਪਤਾ ਤੇ ਲੈ ਲਾਂ, ਵੈਸੇ ਮੈਂ ਤੁਹਾਨੂੰ ਮਿਲਣ ਆਇਆ ਸੀ, ਕੰਮ ਜਾਣਾ ਸੀ ਕਿਤੇ ਜੀ।
ਕੋਈ ਨਾ ਬਈ, ਆ ਜਾਓ ਤੁਸੀਂ, ਲੰਘਿਓ। ਬੈਠ ਜਾਓ ਵੀਰੇ, ਮੈਂ ਚਾਹ ਲੈ ਆਵਾਂ ਤੁਹਾਡੇ ਲਈ।
ਕੋਈ ਨਹੀਂ ਬਾਈ, ਚਾਹ ਤਾਂ ਲੋੜ ਨਹੀਂ।
ਆਏ ਹਾਏ।
ਕਿਵੇਂ ਤਾਈ, ਬੁਖਾਰ ਚੜਾ ਲਿਆ?
ਬੇ ਹੋਰ ਭਾਈ, ਆਏ ਹਾਏ।
ਮੌਸਮ ਜੀ ਬਦਲੀ ਹੋਈ ਆ, ਧਿਆਨ ਰੱਖਿਆ ਕਰ ਤਾਈ ਮਾੜਾ ਮੋਟਾ।
ਹੋਰ ਬਸ ਆ ਮੌਸਮ ਜੀ ਕਰਕੇ ਹੀ ਇੱਕ ਲਗਤੀ ਸਵੇਰੇ ਚੜ ਗਿਆ ਤਾਪ, ਸਿਰ ਜਾ ਦੁੱਖ ਕੇ। ਤੂੰ ਕਿਵੇਂ ਆਇਆ ਤੀ?
ਉਹ ਤਾਈ, ਮੈਂ ਤਾਂ ਉਹ ਮੋਟਰ ਵਾਲੇ ਮਿਸਤਰੀ ਦੇ ਪੈਸੇ ਨਹੀਂ ਦੇਣੇ ਸੀਗੇ, ਉਹ ਫੋਨ ਕਰੀ ਜਾਂਦਾ ਹੈਗਾ। ਮੈਂ ਕਿਹਾ ਚੱਲ ਬਾਵੇ ਨਾਲ ਗੱਲ ਕਰਕੇ ਵੀ ਪਰਾਂ ਇਕੱਠੇ ਕਰਕੇ ਦੇ ਦਈਏ।
ਹਾਂ ਭਾਈ, ਕਹਿੰਦਾ ਤਾਂ ਬਾਬਾ ਵੀ ਹੈਗਾ ਸੀ ਵੀ ਮੋਟਰ ਵਾਲੇ ਮਿਸਤਰੀ ਦੇ ਪੈਸੇ ਦੇ ਕੇ ਆਉਣੇ ਨੇ। ਬਸ ਉਹ ਮੈਂ ਬਿਮਾਰ ਜੀ ਹੋ ਗਈ, ਦਵਾਈ ਲੈਣ ਵਗ ਗਿਆ, ਆਉਣ ਵਾਲਾ ਹੀ ਹੋਊਗਾ।
ਕੋਈ ਗੱਲ ਨਹੀਂ ਤਾਈ, ਪਹਿਲਾਂ ਦਵਾਈ ਬੂਟੀ ਜ਼ਰੂਰੀ ਹੈ, ਪਰ ਜਦੋਂ ਆ ਗਿਆ ਨਾ ਉਸ ਤੋਂ ਬਾਅਦ ਉਹਨੂੰ ਮੇਰੇ ਕੋਲ ਭੇਜ ਦਿਓ। ਇੱਕ ਤਾਂ ਤੈਨੂੰ ਪਤਾ ਨਾ ਅੱਜ ਕੱਲ੍ਹ ਮਿਸਤਰੀਆਂ ਦਾ ਜਮੀ ਨਹੀਂ ਮਾਜਨਾ ਹੈਗਾ, ਵੀ ਪਤੰਦਰਾ ਇੱਕ ਦਿਨ ਖੜ ਜਾਏਗਾ, ਦੱਸ ਕੀ ਹੋ ਜਾਊਗਾ।
ਬੇ ਭਾਈ, ਸਭ ਦੀਆਂ ਕਬੀਲਦਾਰੀਆਂ ਹੁੰਦੀਆਂ ਨੇ, ਤੈਨੂੰ ਪਤਾ ਹੀ ਹੈ ਮਹਿੰਗਾਈ ਦਾ ਟਾਈਮ ਹੈ। ਚੱਲ ਵਧੀਆ ਸਮਾਂ ਟਾਈਮ ਸਿਰ ਦਿੱਤਾ ਜਾਵੇ ਪੈਸਾ ਧੇਲਾ, ਅੱਗੇ ਤੋਂ ਵੀ ਅਗਲਾ ਖੜਦਾ ਰਹਿੰਦਾ ਹੈ।
ਹਾਂ, ਇਹ ਤਾਂ ਤੇਰੀ ਗੱਲ ਠੀਕ ਹੈ ਤਾਈ। ਚੱਲ ਕੋਈ ਗੱਲ ਨਹੀਂ, ਜਦੋਂ ਬਾਬਾ ਆਊਗਾ ਉਹਨਾਂ ਨੂੰ ਕਹਿ ਦਿਓ ਫਿਰ।
ਕੋਈ ਨਾ, ਬਸ ਆ ਜਾਣ ਦੇ, ਆਉਣ ਵਾਲਾ ਹੈ, ਭੇਜ ਦੂੰਗੀ ਫਿਰ ਮੈਂ ਤੇਰੇ ਕੋਲ ਹੀ ਉਹਨੂੰ।
ਤੇ ਨਾਲੇ ਤੂੰ ਵੀ ਆਪਦੀ ਦਵਾਈ ਬੂਟੀ ਧਿਆਨ ਨਾਲ ਲੈ ਲਈ। ਆਹ ਜਿਵੇਂ ਇੰਜ ਨਹੀਂ ਕਹਿੰਦੇ ਹੁੰਦੇ ਵੀ ਜਾਂ ਠੰਡ ਆਂਦੀ ਮਾਰਦੀ ਹੈ ਜਾਂ ਜਾਂਦੀ ਮਾਰਦੀ ਹੈਗੀ।
ਠੰਡ ਤਾਂ ਤੇਰੀ ਗੱਲ ਸੱਚੀ ਹੈ, ਜਾਂ ਆਉਂਦੀ ਮਾਰਦੀ ਹੈ ਜਾਂ ਜਾਂਦੀ। ਬਾਕੀ ਭਾਈ ਆ ਉਮਰੇ ਹੁਣ ਬੁਖਾਰ ਹੀ ਚੜੂ, ਹੱਡ ਗੋਡੇ ਦੁਖਦੇ ਰਹਿੰਦੇ ਨੇ ਬਸ, ਹੋਰ ਕੀ ਹੈਗਾ।
ਚੱਲ ਕੋਈ ਗੱਲ ਨਹੀਂ ਤਾਈ, ਮਾੜਾ ਮੋਟਾ ਪਰਹੇਜ਼ ਵੀ ਰੱਖਿਆ ਕਰ ਖਾਣ ਪੀਣ ਦਾ। ਚੱਲ ਚੰਗਾ ਫਿਰ, ਮੈਂ ਤਾਂ ਚੱਲਦਾ ਤਾਈ, ਭੇਜ ਦੀ ਚੰਗਾ ਬਾਵੇ ਨੂੰ, ਕਿਤੇ ਇੱਥੇ ਹੀ ਖਿਆਲੇ ਲੱਗਿਆ ਰਹੇ ਉਹ।
ਕੋਈ ਨਾ ਕੋਈ ਨਾ, ਭੇਜ ਦੂੰਗੀ। ਆ ਚਾਹ ਤਾਂ ਪੀ ਜਾ, ਚਾਹ ਲੈਣ ਗਈ ਹੈ ਤੇਰੀ ਭਰਜਾਈ।
ਉਹ ਨਹੀਂ ਤਾਈ, ਚਾਹ ਕਿੱਥੇ, ਉੱਥੇ ਹੋਰ ਬਹੁਤ ਕੰਮ ਪਏ ਨੇ ਖੇਤ ਕਰਨ ਵਾਲੇ, ਜਾ ਕੇ ਮੈਂ ਦੇਖਦਾ।
ਚੰਗਾ ਭਾਈ।
ਚੰਗਾ, ਧਿਆਨ ਰੱਖੀ ਤਾਈ ਫਿਰ।
ਕੋਈ ਨਾ। ਲੈ ਦੱਸ, ਧਿਆਨ ਰੱਖਣ ਵਾਲਾ ਮੇਰੇ ਜਵਾਕ ਮੇਰੇ ਹੈਗੇ ਨੇ, ਮੈਂ ਕੀ ਧਿਆਨ ਰੱਖੂੰਗੀ? ਆਪਾਂ ਤਾਂ ਪੈਣ ਵਾਲਿਆਂ ਚੋਂ ਆ।
ਜੋ ਵੀ ਹੈ ਮਾਂ, ਫਿਰ ਵੀ ਗੱਲ ਆਪਣੀ ਕੁੜੀ ਦੀ ਹੈ। ਜੇ ਮਾੜਾ ਮੋਟਾ ਨੀਵਾਂ ਹੋ ਕੇ ਗੱਲ ਕਰਾਂਗੇ ਨਾ, ਕੋਈ ਹਰਜ ਨਹੀਂ ਹੈਗਾ।
ਕੌਣ ਆ ਗਿਆ?
ਸਤਿ ਸ੍ਰੀ ਅਕਾਲ ਭੈਣੇ, ਹੋਰ ਠੀਕ ਹੈ?
ਸਤਿ ਸ੍ਰੀ ਅਕਾਲ ਬਾਈ, ਮੈਂ ਵਧੀਆ, ਤੁਸੀਂ ਦੱਸੋ?
ਮੈਂ ਵੀ ਠੀਕ ਹਾਂ ਭੈਣੇ। ਮੇਰੇ ਤਾਂ
ਤੁਸੀਂ ਕਿਵੇਂ ਬਿਨਾਂ ਦੱਸੇ ਹੀ?
ਉਹ ਬਿਨਾਂ ਦੱਸੇ ਕਾਹਨੂੰ ਭੈਣੇ, ਮੇਰਾ ਤਾਂ ਮਨ ਜਿਹਾ ਨਹੀਂ ਲੱਗਿਆ ਘਰੇ। ਮੈਂ ਕਿਹਾ ਨਾਲੇ ਚੱਲ ਤੈਨੂੰ ਮਿਲਿਆਉਂ ਤੇ ਨਾਲੇ ਚੱਲ ਤੇਰੀ ਸੱਸ ਦਾ ਪਤਾ ਲਿਆਊਂ। ਸੁਣਿਆ ਤੇ ਕਹਿੰਦੇ ਉਹ ਬਿਮਾਰ ਜਿਹਾ ਹੋ ਰਹੀ ਹੈ ਕਾਫੀ।
ਅੱਛਾ, ਮੰਮੀ ਦਾ ਪਤਾ ਲੈਣ ਆਏ ਹੋ ਤੁਸੀਂ? ਤੇ ਆਪਣੇ ਵਾਲੀ ਮੰਮੀ ਵੀ ਤਾਂ ਬਿਮਾਰ ਸੀ, ਉਹਨੂੰ ਕਿਹਦੇ ਕੋਲ ਛੱਡ ਕੇ ਆਇਆ?
ਭੈਣੇ, ਮਾਂ ਲਵੇ ਤਾਂ ਨਾ ਚਾਚੀ ਆ ਗਈ ਸੀ, ਨੱਕ ਤੇ ਮੱਖੀ ਹੋ ਗਈ ਤੇਰੇ, ਦੁਬਾਰਾ ਲਾ।
ਕੋਈ ਨਹੀਂ ਬਾਈ। Roll ਐਕਸ਼ਨ।
ਹੂੰ। ਭੈਣੇ, ਮਾਂ ਲਵੇ ਤਾਂ ਨਾ ਚਾਚੀ ਆ ਗਈ ਸੀ ਤੇ ਮਾਂ ਨੇ ਮੈਨੂੰ ਨਾ ਜ਼ਬਰਦਸਤੀ ਇੱਧਰ ਭੇਜਤਾ। ਛੱਡ ਕੇ ਤਾਂ ਮੇਰਾ ਵੀ ਨਹੀਂ ਦਿਲ ਆਉਣ ਨੂੰ ਕਰਦਾ ਸੀ ਉਹਨੂੰ, ਵੀ ਚੱਲ ਬਿਮਾਰ ਹੈ, ਇਕੱਲੀ ਹੈ, ਤਾਂ ਕਰਕੇ।
ਅੱਛਾ ਵੀਰੇ, ਫਿਰ ਵੀ ਛੱਡ ਕੇ ਕਾਹਨੂੰ ਆਉਣਾ ਸੀਗਾ ਤੂੰ? ਫੇਰ ਕੀ ਸੀ, ਇੱਧਰਲੀ ਮੰਮੀ ਤਾਂ ਬਿੰਦ ਝੱਟ ਚ ਠੀਕ ਹੋ ਜਾਂਦੀ, ਕੱਲਾ ਬੁਖਾਰ ਹੀ ਸੀਗਾ।
ਚਲੋ ਜਿਹੜੀ ਠੀਕ ਹੁੰਦੀ ਹੈ ਤਾਂ ਠੀਕ ਹੈ ਨਾ। ਤੈਨੂੰ ਕਿੰਨੇ ਫੋਨ ਲਾਏ ਅਸੀਂ, ਤੂੰ ਚੱਕਿਆ? ਕੋਈ ਜਵਾਬ ਦਿੱਤਾ ਚੱਜ ਨਾਲ? ਮਾਂ ਨੇ ਕਿੰਨਾ ਯਾਦ ਕਰਿਆ ਤੈਨੂੰ ਵੀ ਆ ਜਾ, ਆ ਜਾ, ਆ ਜਾ, ਤੂੰ ਕਿਹੜਾ ਆਈ ਆ ਦੱਸ।
ਬਾਈ ਮੇਰੀ ਗੱਲ ਹੋ ਤਾਂ ਗਈ ਸੀ ਤੇਰੇ ਨਾਲ, ਮੈਂ ਤੈਨੂੰ ਕਿਹਾ ਤਾਂ ਸੀ ਵੀ ਹੁਣ ਇੱਧਰ ਫਿਰ ਮੰਮੀ ਦੀ ਜ਼ਿੰਮੇਵਾਰੀ ਵੀ ਸਿਰਫ ਮੇਰੇ ਸਿਰ ਤੇ ਆ, ਮੈਂ ਛੱਡ ਕੇ ਦੱਸ ਕਿਵੇਂ ਆ ਜਾਂਦੀ।
ਲੈ, ਉਹ ਤਾਂ ਤੇਰੀ ਗੱਲ ਠੀਕ ਹੈ ਭੈਣੇ, ਤਾਂ ਹੀ ਤਾਂ ਇਹ ਚੀਜ਼ਾਂ ਨੂੰ ਅਸੀਂ ਸਮਝ ਕੇ ਵੀ ਚੱਲ ਕੋਈ ਨਹੀਂ, ਜਿਹੜਾ ਹੋਣਾ ਸੀ ਉਹ ਤਾਂ ਹੋ ਗਿਆ।
ਦਿਲ ਤਾਂ ਬਥੇਰਾ ਕਰਦਾ ਹੈ। ਨਾਲੇ ਮੈਂ ਤਾਂ ਮੰਮੀ ਤੋਂ ਇੱਕ ਮਿੰਟ ਵੀ ਪਾਸੇ ਹੋਈ ਨਹੀਂ ਰਹਿ ਸਕਦੀ, ਕਿਉਂਕਿ ਜੇ ਮੇਰਾ ਸਿਰ ਦੁਖਦਾ ਸੀ, ਮੰਮੀ ਵੇਖ ਲਾ ਕਿਵੇਂ ਮੇਰੇ ਅੱਗੇ ਪਿੱਛੇ ਫਿਰਦੀ ਰਹਿੰਦੀ ਸੀ, ਅੱਧੀ ਅੱਧੀ ਰਾਤ ਤੱਕ ਸੌਂਦੀ ਨਹੀਂ ਸੀ। ਤੇ ਅੱਜ ਜੇ ਮੇਰੀ ਮਾਂ ਬਿਮਾਰ ਪਈ ਹੈ ਤੇ ਮੇਰੇ ਤੋਂ ਉੱਥੋਂ ਜਾਇਆ ਵੀ ਨਹੀਂ ਜਾਂਦਾ ਦੋ ਪਲੰਘਾਂ।
ਉਹੀ ਗੱਲ ਆ ਭੈਣੇ, ਮੰਮੀ ਤੈਨੂੰ ਯਾਦ ਬਥੇਰਾ ਕਰਦੀ ਤੀ, ਬਥੇਰਾ ਰੋਂਦੀ ਤੀ ਵੀ ਜੇ ਮਨਪ੍ਰੀਤ ਆ ਜਾਂਦੀ।
ਓਹੋ, ਮੈਂ ਤਾਂ ਪਾਗਲ ਆ, ਤੈਨੂੰ ਕਦੋਂ ਦੀ ਗੇਟ 'ਚ ਖੜਾਈ ਖੜੀ ਆਂ, ਆ ਜਾ ਲੰਘਿਆ।
ਚੱਲ ਚੰਗਾ, ਆ ਲਾ ਦੇਣਾ ਗੇਟ ਚੱਲ।
ਆ ਜਾ। ਵੀਰੇ 2 ਮਿੰਟ ਹੋਰ ਬੈਠ ਜਾਂਦਾ ਹੈ, ਹਜੇ ਕੀ ਹੋਇਆ, 2 ਘੰਟੇ ਨਹੀਂ ਹੋਏ ਸੀ ਤੈਨੂੰ ਆਈ ਨੂੰ।
ਉਹ ਭੈਣੇ, ਜੀ ਤਾਂ ਮੇਰਾ ਵੀ ਬਥੇਰਾ ਕਰਦਾ ਮੈਂ ਆਪਣੀ ਲਾਡਲੀ ਭੈਣ ਨਾਲ ਗੱਲਾਂ ਬਾਤਾਂ ਕਰਾਂ, ਉਹਦੇ ਦੁੱਖ ਸੁੱਖ ਪੁੱਛਾਂ, ਪਰ ਕੀ ਕਰਾਂ, ਹੁਣ ਤੈਨੂੰ ਪਤਾ ਘਰ ਦੀ ਕਬੀਲਦਾਰੀ ਸਾਰੀ ਮੇਰੇ ਤੇ ਹੈ, ਤਾਂ ਕਰਕੇ ਉਧਰਲੇ ਕੰਮਾਂ ਕਾਰਾਂ ਕਰਕੇ ਹੁਣ ਸਮਾਂ ਕਿਤੇ ਘੱਟ ਵੱਧ ਹੀ ਲੱਗਦਾ ਬਸ।
ਭਜੂ ਭਜੂ ਕਰਦਾ ਆਇਆ, ਹੁਣ ਭਜੂ ਭਜੂ ਕਰਦਾ ਜਾਈ ਜਾਂਦਾ। ਚੱਲ ਵੈਸੇ ਜਾਣਾ ਤਾਂ ਬਣਦਾ ਹੀ ਹੈ ਤੇਰਾ, ਜਾ ਕੇ ਮੰਮੀ ਦੀ ਦਵਾਈ ਬੂਟੀ ਦੇਖ ਲਈ, ਪਤਾ ਨਹੀਂ ਉਹਨੇ ਲਈ ਹੋਣੀ ਹੈ ਪਤਾ ਨਹੀਂ, ਚਾਚੀ ਨੂੰ ਵਿਚਾਰੀ ਨੂੰ ਇੰਨਾ ਕਿੱਥੇ ਪਤਾ ਲੱਗਣਾ।
ਹੋਰ ਤਾਂ ਹੀ ਆ ਭੈਣੇ, ਹੁਣ ਮੰਮੀ ਕਰਕੇ ਮੈਨੂੰ ਬਸ ਇੱਧਰ ਭੱਜ ਨੱਠ ਕਰਨੀ ਪੈ ਰਹੀ ਹੈ।
ਮੈਂ ਤਾਂ ਤੈਨੂੰ ਕਹਿੰਦੀ ਸੀ ਰੋਟੀ ਖਾ ਕੇ ਵਗ ਜਾਂਦਾ।
ਉਹ ਨਹੀਂ ਭੈਣੇ, ਪਹਿਲੀ ਬਥੇਰਾ ਸਮਾਂ ਹੋ ਗਿਆ ਇਹਦੇ 'ਚ। ਚੱਲ ਚੰਗਾ ਭੈਣੇ, ਹੁਣ ਮੈਨੂੰ ਜਾਣ ਦੇ, ਤੂੰ ਵੀ ਆਪਦਾ ਖਿਆਲ ਰੱਖੀ।
ਮੇਰਾ ਜੀ ਜਿਹਾ ਨਹੀਂ ਕਰਦਾ ਤੈਨੂੰ ਭੇਜਣ ਨੂੰ, ਕਿਉਂਕਿ ਮੇਰਾ ਤਾਂ ਆਪਦਾ ਦਿਲ ਬਹੁਤ ਕਰਦਾ ਸੀ ਮੈਂ ਉੱਥੇ ਜਾ ਕੇ ਮਿਲ ਕੇ ਆਵਾਂ ਤੁਹਾਨੂੰ।
ਲੈ ਦੱਸ।
ਚੱਲ ਜੇ ਤੂੰ ਆਇਆ ਸੀ, ਹੁਣ ਤੇਰੇ ਨਾਲ ਜੀ ਲੱਗਣ ਲੱਗਿਆ, ਹੁਣ ਤੂੰ ਵੀ ਵਗ ਚੱਲਿਆ।
ਚੱਲ ਕੋਈ ਨਹੀਂ ਭੈਣੇ, ਜਦੋਂ ਮਾੜਾ ਮੋਟਾ ਤੇਰੀ ਸੱਸ ਦਾ ਸੁਧਾਰ ਹੋ ਗਿਆ ਨਾ, ਉਦੋਂ ਮਾੜਾ ਮੋਟਾ ਗੇੜਾ ਮਾਰਿਆ ਵਿੱਚ ਦੀ। ਜੇ ਕੋਈ ਲੱਗਿਆ ਸਮਾਂ ਤਾਂ ਮੈਨੂੰ ਫੋਨ ਕਰਦੀ, ਮੈਂ ਲੈ ਜਾਊਂ ਆ ਕੇ। ਹੋਰ ਦੱਸ।
ਨਾ ਨਾ ਕੋਈ ਨਾ ਵੀਰੇ, ਐਡੀ ਖੇਚਲ ਕਰਨ ਦੀ ਤਾਂ ਲੋੜ ਹੀ ਨਹੀਂ ਹੈਗੀ। ਐਂ ਤਾਂ ਬਾਵੇ ਨੇ ਕਦੇ ਮੈਨੂੰ ਜਵਾਬ ਦਿੱਤਾ ਹੀ ਨਹੀਂ ਹੈਗਾ। ਜੇ ਮੈਂ ਉਹਨਾਂ ਨੂੰ ਹੁਣ ਵੀ ਕਹਿ ਦੇਣਾ, ਉਹਨਾਂ ਨੇ ਤਾਂ ਹੁਣ ਵੀ ਲੈ ਕੇ ਆ ਜਾਣਾ ਸੀ ਮੈਨੂੰ ਉੱਥੇ। ਪਰ ਬਸ ਮੈਂ ਆਪ ਹੀ ਚੁੱਪ ਕਰਕੇ ਬੈਠੀ ਆ। ਮੈਂ ਕਿਹਾ ਜੇ ਐਵੇਂ ਹੁਣ ਮੰਮੀ ਬਿਮਾਰ ਪਈ ਨੂੰ ਛੱਡ ਕੇ ਜਾਊਂਗੀ, ਤੈਨੂੰ ਪਤਾ ਹੀ ਆਂਢ ਗੁਆਂਢ ਦੇ ਮੂੰਹ ਤਾਂ ਫੜੇ ਨਹੀਂ ਜਾਂਦੇ, ਫਿਰ ਐਂ ਕਹਿ ਦੇਣਗੇ ਵੀ ਇਹਨਾਂ ਦੀ ਨੂੰਹ ਨੂੰ ਅੱਗ ਲੱਗੀ ਸੀ, ਛੇਤੀ ਪੇਕੇ ਜਾਂਦੀ, ਉੱਥੇ ਜਾ ਕੇ ਬੈਠ ਗਈ।
ਗੱਲ ਤਾਂ ਖੈਰ ਤੇਰੀ ਵੀ ਠੀਕ ਹੈ ਭੈਣੇ, ਹੁਣ ਲੋਕਾਂ ਵੱਲ ਦੇਖ ਕੇ ਤਾਂ ਚੱਲਣਾ ਹੀ ਪੈਂਦਾ, ਨਹੀਂ ਸੌ ਸੌ ਗੱਲਾਂ ਸੁਣਨ ਨੂੰ ਮਿਲਦੀਆਂ ਨੇ।
ਹੋਰ।
ਚੱਲ ਚੰਗਾ ਭੈਣੇ, ਲੇਟ ਹੋਈ ਜਾਂਦਾ ਮੈਂ ਤਾਂ, ਆਪਦਾ ਧਿਆਨ ਰੱਖੀ, ਠੀਕ ਹੈ?
ਚੱਲ ਚੰਗਾ, ਫੋਨ ਲਾ ਦੀ ਜਾ ਕੇ ਮੈਨੂੰ।
ਹਾਂ, ਮੈਂ ਜਾ ਕੇ ਫੋਨ ਕਰ ਦੂੰਗਾ, ਤੇ ਤੂੰ ਵੀ ਮਾੜਾ ਮੋਟਾ ਬੀਬੀ ਦਾ ਨਾ ਪਤਾ ਲੈ ਲਈ ਫੋਨ ਕਰਕੇ ਦੁਬਾਰੇ।
ਹਾਂ ਠੀਕ ਆ। ਹਾਂ ਕੋਈ ਨਾ, ਤੇਰੇ ਵਾਲੇ ਫੋਨ ਤੇ ਹੀ ਲਾਉਂਗੀ, ਕਰਾ ਦੀ ਗੱਲ।
ਠੀਕ ਹੈ ਭੈਣੇ।
ਇੱਕ ਮੈਂ ਆ ਜਿਹਦੇ ਤੋਂ ਆਪਦੀ ਮਾਂ ਦਾ ਪਤਾ ਲੈਣ ਲਈ ਜਾਇਆ ਹੀ ਨਹੀਂ ਗਿਆ, ਇੰਨੇ ਫੋਨ ਲਾਤੇ, ਤੇ ਇੱਕ ਮੇਰੀ ਮਾਂ ਏ ਜਿਹੜੀ ਰਿਸ਼ਤਿਆਂ ਨੂੰ ਬਾਖੂਬੀ ਨਿਭਾਉਣਾ ਚਾਹੁੰਦੀ ਹੈ, ਨਾਲ ਦੀ ਨਾਲ ਵੀਰੇ ਨੂੰ ਇੱਥੇ ਭੇਜਤਾ ਵੀ ਪਹਿਲਾਂ ਉਹਦੀ ਸੱਸ ਦਾ ਪਤਾ ਲੈ ਕੇ ਆ। ਸਹੀ ਗੱਲ ਆ, ਮੰਮੀ ਨੇ ਜਿੰਨੇ ਵੀ ਅੱਜ ਤੱਕ ਸੰਸਕਾਰ ਦਿੱਤੇ ਨੇ ਨਾ, ਜੇ ਮੈਂ ਉਹਨਾਂ ਦੀ ਸਿੱਖਿਆ ਤੇ ਚੱਲਦੀ ਆਈ ਆ, ਤਾਂ ਹੀ ਅੱਜ ਆਪਦੇ ਪਰਿਵਾਰ 'ਚ ਵਧੀਆ ਖੁਸ਼ੀ ਰਹੀ ਜਾਂਦੀ ਆ, ਖੁਸ਼ ਰਹੀ ਜਾਂਦੀ ਆ।
ਮਾਂ
ਹਾਂ ਪੁੱਤ।
ਠੀਕ ਹੈ ਮਾਂ ਹੁਣ ਤੂੰ?
ਹਾਂ ਪੁੱਤ, ਹੁਣ ਤਾਂ ਫਰਕ ਹੈ।
ਅੱਛਾ, ਦਵਾਈ ਦਵਾਈ ਲੈ ਲਈ ਤੀ?
ਹਾਂ, ਦਵਾਈ ਤਾਂ ਲੈ ਲਈ।
ਚਲ ਵਧੀਆ ਕੀਤਾ। ਤੇ ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਉਹ ਮਨਪ੍ਰੀਤ ਦਾ ਆਇਆ ਸੀਗਾ ਫੋਨ, ਤੇ
ਕੀ ਕਹਿੰਦੀ ਪੁੱਤ?
ਕਹਿਣਾ ਤਾਂ ਕੀ ਸੀ, ਬਸ ਕਹਿੰਦੀ ਮੇਰੀ ਤਾਂ ਆਪ ਸੱਸ ਬਿਮਾਰ ਹੈ, ਕਿ ਮੇਰੇ ਤੋਂ ਤਾਂ ਆਇਆ ਨਹੀਂ ਜਾਣਾ।
ਚੱਲ ਕੋਈ ਗੱਲ ਨਹੀਂ ਪੁੱਤ, ਉਹਦੀ ਵੀ ਫਿਰ ਤਾਂ ਮਜਬੂਰੀ ਆ। ਜੇ ਉਹਦੀ ਸੱਸ ਬਿਮਾਰ ਆ, ਅਗਲਾ ਕਹੂਗਾ ਆਪਣੀ ਮਾਂ ਨੂੰ ਤਾਂ ਦੇਖਣ ਨੂੰ ਤੁਰ ਪਈ, ਇਹਦਾ ਨਹੀਂ ਤੀ ਖਿਆਲ ਰੱਖਣਾ।
ਹੋਰ
ਚੱਲ ਕੋਈ ਗੱਲ ਨਹੀਂ, ਤੂੰ ਉਹਨੂੰ ਕਹਿ ਦੇਣਾ ਤੀ ਫਿਰ ਨਾ ਆਈ।
ਕਹਿਤਾ ਤੀ ਮੈਂ ਕਿਹਾ ਚੱਲ ਕੋਈ ਨਹੀਂ, ਜੇ ਜ਼ਿਆਦਾ ਢਿੱਲੀ ਹੈ ਤੂੰ ਇੱਥੇ ਰਹਿ, ਇੱਥੇ ਤਾਂ ਮੈਂ ਹੈਗਾ ਤੇਰੇ ਵਾਸਤੇ।
ਮੈਂ ਤਾਂ ਐਂ ਕਹਿੰਦੀ ਤੀ ਫਿਰ ਪੁੱਤ, ਜੇ ਉਹਦੀ ਸੱਸ ਬਿਮਾਰ ਆ, ਆਪਣਾ ਖਬਰ ਤਾਂ ਜਾਣ ਨੂੰ ਤਾਂ ਹੱਕ ਬਣਦਾ ਤੀ, ਤੂੰ ਜਾਏ ਆ ਪੁੱਤ।
ਉਹ ਲੈ ਦੱਸ ਮਾਂ, ਤੂੰ ਤਾਂ ਕਮਲੀਆਂ ਗੱਲਾਂ ਕਰਦੀ ਐ, ਤੂੰ ਤਾਂ ਆਪ ਦੇਖ ਲੈ ਕਿੰਨੀ ਬਿਮਾਰ ਹੈ, ਹੁਣ ਮੈਂ ਤੈਨੂੰ ਇਕੱਲੀ ਨੂੰ ਥੋੜ੍ਹਾ ਛੱਡ ਕੇ ਵਗ ਜਾਊਂਗਾ।
ਲੈ ਪੁੱਤ, ਬਿਮਾਰ ਨੂੰ ਕੀ ਆ, ਕੋਈ ਗੱਲ ਨਹੀਂ, ਤੂੰ ਆਪਣੀ ਚਾਚੀ ਨੂੰ ਕਹਿ ਜਾ, ਉਹ ਮੇਰੇ ਕੋਲ ਬੈਠ ਜੂਗੀ, ਤੂੰ ਜਾਏ ਆ ਪੁੱਤ। ਅਗਲਾ ਕਹੂਗਾ ਪਤਾ ਲੱਗਿਆ ਤੀ, ਦੇਖ ਲਾ ਆਏ ਨਹੀਂ ਹੈਗੇ ਖਬਰ ਨੂੰ।
ਦੇਖ ਮਾਂ, ਤੈਨੂੰ ਬਿਮਾਰ ਨੂੰ ਛੱਡ ਕੇ ਜਾਣ ਨੂੰ ਮੇਰਾ ਦਿਲ ਜਿਹਾ ਤਾਂ ਨਹੀਂ ਕਰਦਾ, ਪਰ ਜੇ ਤੂੰ ਬਾਹਲਾ ਜ਼ੋਰ ਪਾਉਣੀ ਹੈ, ਮੈਂ ਜਾ ਆਉਣਾ, ਪਰ ਮੈਂ ਬਾਹਲਾ ਟਾਈਮ ਨਹੀਂ ਲਾਉਣਾ ਉੱਥੇ।
ਠੀਕ ਆ ਪੁੱਤ, ਹੱਕ ਤਾਂ ਬਣਦਾ ਹੀ ਆ, ਜਾ ਆ ਤੂੰ।
ਚੱਲ ਠੀਕ ਹੈ ਮਾਂ, ਤੇ ਮੈਂ ਜਾਂਦਾ ਜਾਂਦਾ ਨਾ ਉਹ ਚਾਚੀ ਨੂੰ ਕਹਿ ਜੂਗਾ ਵੀ 2-4 ਘੰਟੇ ਤੇਰੇ ਲਵੇ ਲਾ ਜਾਊਗੀ, ਇੰਨੇ ਮੈਂ ਭੈਣ ਲਵੇ ਜਾ ਕੇ ਮੁੜ ਆਊਂ।
ਹਾਂ, ਕੋਈ ਗੱਲ ਨਹੀਂ, ਉਹਨੂੰ ਕਹਿ ਦੀ। ਬਾਕੀ ਮੈਂ ਦਵਾਈ ਵੀ ਲੈ ਲਈ, ਰੋਟੀ ਵੀ ਖਾਧੀ ਹੋਈ ਆ। ਹੁਣ ਤੂੰ ਜਦ ਨੂੰ ਆਏਂਗਾ ਫਿਰ ਦੇ ਦੀ ਆ ਕੇ ਪੁੱਤ।
ਜੇ ਕੋਈ ਵੀ ਤਕਲੀਫ ਲੱਗੀ ਨਾ, ਮੈਨੂੰ ਨਾਲ ਦੀ ਨਾਲ ਫੋਨ ਕਰ ਦੇ, ਮੈਂ ਰਸਤੇ 'ਚ ਹੀ ਮੁੜ ਆਊਂਗਾ। ਠੀਕ ਹੈ?
ਠੀਕ ਆ ਪੁੱਤ।
ਹਾਂ ਚੱਲ ਠੀਕ ਹੈ, ਪਤਾ ਧਿਆਨ ਰੱਖੀ।
ਹਾਂ, ਠੀਕ ਹੈ।
ਮਾਸੀ, ਹੁਣ ਕਿਵੇਂ ਸਿਹਤ?
ਠੀਕ ਹੈ ਬਈ, ਹੁਣ ਤਾਂ ਪਹਿਲਾਂ ਨੂੰ।
ਚੱਲ ਮਾਸੀ, ਹੋ ਜਾਊਗਾ ਠੀਕ, ਧਿਆਨ ਰੱਖਿਆ ਕਰੋ ਆਪਣਾ।
ਕਾਹਨੂੰ ਵੀਰੇ, ਧਿਆਨ ਦੀ ਗੱਲ ਸੁਣ ਲੈ, ਆਪ ਤਾਂ ਅੰਦਰ ਬਿਮਾਰ ਪਏ ਤੇ ਸਾਨੂੰ ਆਵਾਜ਼ ਵੀ ਨਹੀਂ ਮਾਰੀ ਵੀ ਮੈਂ ਭਾਈ ਰਾਤ ਦੀ ਬਿਮਾਰ ਆ, ਮੈਨੂੰ ਕੋਈ ਦਵਾਈ ਬੂਟੀ ਦੇ ਦਿਓ। ਅਸੀਂ ਸਵੇਰੇ ਡਿੱਕਣ ਲੱਗ ਰਹੇ, ਮੈਂ ਕਿਹਾ ਮੰਮੀ ਪਤਾ ਨਹੀਂ ਕਿੱਧਰ ਵਗ ਗਏ, ਤੇ ਜਦੋਂ ਅੰਦਰ ਜਾ ਕੇ ਦੇਖਿਆ ਮੌਜ ਨਾਲ ਪਏ ਉੱਥੇ। ਚੱਲ ਮੌਜ ਨਾਲ ਤਾਂ ਕਾਹਨੂੰ, ਬਿਮਾਰ ਹੀ ਸੀਗੇ।
ਫੇਰ ਮੈਨੂੰ ਐਂ ਲੱਗਿਆ, ਮੈਂ ਕਿਹਾ ਚੱਲ ਕਾਹਨੂੰ ਜਵਾਕਾਂ ਦੀ ਨੀਂਦ ਖਰਾਬ ਕਰਨੀ, ਉਹ ਤਾਂ ਸੁੱਤੇ ਪਏ ਨੇ। ਮੈਂ ਕਿਹਾ ਚੱਲ ਮੈਂ ਤਾਂ ਜਿਵੇਂ ਹੈਗੀਆਂ ਹੈਗੀਆਂ।
ਚੱਲ ਮੈਂ ਫੇਰ ਵੀ ਦੱਸਣ ਦਾ ਫਰਜ਼ ਤਾਂ ਬਣਦਾ ਨਾ, ਟਾਈਮ ਸਿਰ ਦਵਾਈ ਬੂਟੀ ਲਿਆ ਕੇ ਦਿੱਤੀ ਜਾਂਦੀ ਆ। ਹੁਣ ਜਿੰਨਾ ਇੰਨਾ ਵਾਧਾ ਵਧਿਆ, ਕੀ ਪਤਾ ਇੰਨਾ ਵਾਧਾ ਵੱਧਦੀ ਨਾ ਜੇ ਰਾਤ ਹੀ ਕੋਈ ਦਵਾਈ ਬੂਟੀ ਦਿੱਤੀ ਹੁੰਦੀ ਤੈਨੂੰ।
ਹਜੇ ਵੀ ਵੇਲੇ ਸਿਰ ਚੱਲ ਪਤਾ ਲੱਗ ਗਿਆ, ਵਧੀਆ ਟਾਈਮ ਤੇ ਆਪਾਂ ਦਵਾਈ ਬੂਟੀ ਲੈ ਲਈ। ਨਹੀਂ ਤਾਂ ਤੈਨੂੰ ਪਤਾ ਹੀ ਆ ਬਈ, ਅੱਜ ਕੱਲ ਤਾਂ ਮਾੜੇ ਮਾੜੇ ਨਾਲ ਪਤਾ ਹੀ ਨਹੀਂ ਬਿਮਾਰੀਆਂ ਕਿੱਥੋਂ ਤੋਂ ਕਿੱਥੇ ਵਗ ਜਾਂਦੀਆਂ।
ਹੋਰ ਭੈਣੇ?
ਤੇ ਸੱਚ ਬਾਈ, ਉਧਰ ਮੰਮੀ ਜੀ ਕਿਵੇਂ ਨੇ?
ਬਸ ਜੀ, ਮੰਮੀ ਵੀ ਠੀਕ ਠਾਕ ਹੀ ਨੇ, ਚਾਚੀ ਨੂੰ ਛੱਡ ਕੇ ਆਇਆ ਉਹਨਾਂ ਕੋਲੇ।
ਮੈਨੂੰ ਤਾਂ ਉਸ ਗੱਲ ਦਾ ਵੀ ਬੜਾ ਪਛਤਾਵਾ ਹੈ ਵੀ ਕਿੱਥੇ ਤਾਂ ਮੈਂ ਮੰਮੀ ਦਾ ਪਤਾ ਲੈਣ ਵਗ ਜਾਂਦੀ ਅੱਜ।
ਉਹ ਲੈ ਦੱਸ ਭੈਣੇ, ਤੂੰ ਕਾਹਨੂੰ ਅਫਸੋਸ ਕਰਦੀ ਐ? ਹੁਣ ਜਦੋਂ ਤੇਰੀ ਇੱਧਰਲੀ ਮੰਮੀ ਨਹੀਂ ਠੀਕ, ਉੱਥੇ ਜਦੋਂ ਖੈਰ ਸੁੱਖ ਹੋਏ ਉਦੋਂ ਜਾਈਂ ਦੱਸ।
ਹੋਰ ਫਿਰ ਤਾਂ ਹੀ ਮੈਂ ਚੁੱਪ ਕਰਕੇ ਘਰੇ ਹੀ ਰਹਿ ਗਈ, ਮੈਂ ਕਿਹਾ ਚੱਲ ਇੱਧਰ ਵੀ ਜ਼ਰੂਰੀ ਆ ਹਨਾ, ਸਰਦਾ ਨਹੀਂ ਹੈਗਾ।
ਹੋਰ ਬਾਈ, ਆਉਣਾ ਤਾਂ ਹੈਗਾ ਸੀਗਾ, ਬਸ ਇਸੇ ਕਰਕੇ ਸਾਨੂੰ ਉਰੇ ਰੁਕਣਾ ਪੈ ਗਿਆ।
ਮੈਂ ਤਾਂ ਕਿਹਾ ਤੀ ਭਾਈ, ਮੈਂ ਕਿਹਾ ਚੱਲ ਕੋਈ ਨਾ ਜਾ ਆ ਤੂੰ।
ਚੱਲ ਕੋਈ ਨਹੀਂ ਮਾਸੀ, ਗੇੜੇ ਤਾਂ ਵੱਜਦੇ ਹੀ ਰਹਿੰਦੇ ਨੇ। ਹੁਣ ਤੇਰੇ ਲਵੇ ਮਨਪ੍ਰੀਤ ਰਹੂਗੀ, ਕੋਈ ਸੁੱਖ ਸਾਰਾ ਸੌ ਹੋਊਗਾ।
ਹੂੰ।
ਇਹ ਤਾਂ ਗੱਲ ਹੈ ਬਾਈ।
ਇਹ ਤਾਂ ਤੇਰੀ
ਤੇ ਤੂੰ ਵੀ ਮਨਪ੍ਰੀਤ ਮਾਸੀ ਦਾ ਧਿਆਨ ਰੱਖੀ, ਜਿਹੜੀ ਵੀ ਚੀਜ਼ ਦੀ ਲੋੜ ਹੋਈ ਨਾ ਲਿਆ ਕੇ ਦੇ ਦਿਆ ਕਰੀ।
ਬਾਈ ਮੈਂ ਤਾਂ ਕਦੇ ਉਹੀ ਨਹੀਂ ਸ਼ਿਕਾਇਤ ਦਾ ਮੌਕਾ ਦਿੰਦੀ। ਮੰਮੀ ਨੂੰ ਆਪ ਹੀ ਪੁੱਛ ਲਓ, ਆ ਸਾਹਮਣੇ ਬੈਠੇ ਨੇ, ਜਾਂ ਉਹਨਾਂ ਨੂੰ ਪੁੱਛ ਲਓ। ਮੈਂ ਤਾਂ ਰੋਟੀ ਪਾਣੀ ਟਾਈਮ ਸਿਰ, ਟਾਈਮ ਟੂ ਟਾਈਮ ਚਾਹ ਸਾਰਾ ਕੁਝ ਬਣਾਈ ਰੱਖਦੀ ਆ।
ਨਾ, ਇਹ ਤਾਂ ਇਹਦੀ ਗੱਲ ਸੱਚੀ ਹੈ ਭਾਈ। ਦੇਖ, ਜੇ ਮੈਂ ਮਾੜਾ ਮੋਟਾ ਕੰਮ ਨੂੰ ਹੱਥ ਪਾਵਾਂ ਕਿਸੇ ਨੂੰ, ਉਹ ਵੀ ਨਹੀਂ ਪਾਉਣ ਦੀ, ਕਹਿੰਦੀ ਨਾ ਨਾ, ਮੈਂ ਤਾਂ ਆਪੇ ਕਰ ਲੂੰਗੀ। ਰੋਟੀ ਟੁੱਕ, ਚਾਹ ਪਾਣੀ, ਕੱਪੜਾ ਲੀੜਾ ਧੋਤਾ, ਇਹ ਤਾਂ ਕੰਮ ਸਾਰੇ ਆਪ ਸਾਂਭਦੀ ਹੈ।
ਮਾਂ, ਇਹੀ ਤਾਂ ਨਿਸ਼ਾਨੀ ਹੁੰਦੀ ਆ ਸਿਆਣੇ ਘਰ ਦੀ ਧੀ ਪੁੱਤ ਦੀ, ਕਿ ਨਹੀਂ?
ਹਾਂ,
ਸਾਰਾ ਕੰਮ ਵਿਚਾਰੇ ਆਪ ਹੀ ਸਾਰਾ ਸਾਂਭ ਰੱਖਿਆ, ਮੰਮੀ ਨੂੰ ਤਾਂ ਡੱਕਾ ਨਹੀਂ ਤੋੜਨ ਦਿੰਦੀ ਹੈਗੀ।
ਇਹ ਤਾਂ ਹੈ ਬਈ, ਆਹੀ ਤਾਂ।
ਸਗੋਂ ਮੈਂ ਤਾਂ ਸਾਰਾ ਦਿਨ ਨਾ ਇਕੱਲੀ ਥੱਕ ਜਾਂਦੀ ਆ।
ਕਦੇ ਇੱਧਰ ਭੱਜ, ਕਦੇ ਉੱਧਰ ਭੱਜ।
ਚਲੋ ਚੱਲ ਚੰਗਾ ਮਨਪ੍ਰੀਤ, ਫਿਰ ਮੈਂ ਤਾਂ ਜਾਵਾਂ ਹੈ।
ਇੰਨੀ ਜਲਦੀ?
ਓਏ ਹੋਰ ਭੈਣੇ, ਤੈਨੂੰ ਪਤਾ ਹੀ ਹੈ, ਸਾਰੇ ਕੰਮ ਕਾਰ ਹੁਣ ਮੇਰੇ ਲਵੀ ਨੇ, ਸਾਰਾ ਕੁਝ ਮੈਨੂੰ ਫਿਰ ਦੇਖਣਾ ਪੈਂਦਾ।
ਬਾਈ ਰੋਟੀ ਤਾਂ ਖਾ ਜਾਂਦੇ ਇੰਨੀ।
ਕੋਈ ਨਾ ਬੈਠ।
ਉਹ ਨਾ ਨਾ ਜੀ, ਰੋਟੀ ਨੂੰ ਤਾਂ ਬਸ ਘਰੇ ਖਾ ਕੇ ਹੀ ਤੁਰੇ ਸੀਗੇ, ਫਿਰ ਘਰੇ ਕੰਮ ਕਰਨਾ ਪਏ ਨੇ, ਤਾਂ ਕਰਕੇ ਜਾਣਾ ਪਊਗਾ।
ਰਹਿੰਦਾ ਪੁੱਤ ਅੱਜ ਤੂੰ?
ਨਹੀਂ ਮਾਸੀ, ਫਿਰ ਘਰ ਦਾ ਵੀ ਦੇਖਣਾ ਪੈਂਦਾ ਨਾ, ਉਧਰ ਮੰਮੀ ਤੁਹਾਨੂੰ ਪਤਾ ਬਿਮਾਰ ਹੈਗੀ, ਉਹਦੇ ਲਈ ਵੀ ਨਹੀਂ ਕੋਈ ਹੈਗਾ। ਹੁਣ ਚਾਚੀ ਕਿੰਨਾ ਕੁ ਚਿਰ ਬੈਠੀ ਰਹੂਗੀ ਵਿਚਾਰੀ।
ਹਾਂ ਭਾਈ, ਇਹ ਵੀ ਤੇਰੀ ਗੱਲ ਸੱਚੀ ਹੈ।
ਇਹ ਤੋਂ ਚੰਗਾ ਚਾਚੇ ਕੇ ਵਾਲੀ ਗੱਡੀ ਲੈ ਆਉਂਦਾ, ਵਿੱਚ ਮੰਮੀ ਨੂੰ ਬਿਠਾ ਲਿਆਂਦਾ, ਨਾਲੇ ਉਹ ਮਿਲ ਜਾਂਦੀ ਮੈਨੂੰ।
ਓਹੋ, ਉਹ ਭੈਣੇ ਕਿੱਧਰ ਮੈਂ ਬਿਮਾਰ ਮੰਮੀ ਨੂੰ ਖਿੱਚਦਾ ਫਿਰਦਾ, ਦੱਸ ਤੈਨੂੰ ਪਤਾ ਤਾਂ ਹੈਗਾ ਉਹਨੂੰ ਤੇਲ ਚੜਦਾ, ਉੱਥੇ ਘਰ 'ਚ ਹੋਰ ਬਿਮਾਰ ਹੋ ਜਾਂਦੀ।
ਉਹ ਤਾਂ ਭਾਈ ਰਹਿ ਪੈਂਦਾ। ਚੱਲ ਜੇ ਜਾਣਾ ਹੀ ਹੈ ਫਿਰ ਜਾ, ਫਿਰ ਕਵੇਲਾ ਕਾਹਨੂੰ ਕਰਦਾ ਹੈਗਾ।
ਚੱਲ ਠੀਕ ਹੈ ਮਾਸੀ, ਚੱਲ ਚੰਗਾ ਭੈਣੇ, ਮੈਂ ਚੱਲਦਾ ਫਿਰ।
ਚਲ ਆ ਜਾ, ਮੈਂ ਛੱਡ ਕੇ ਆਉਣੀ ਆ।
ਠੀਕ ਹੈ, ਚਲੋ ਠੀਕ ਹੈ ਜੀ।
ਠੀਕ ਹੈ ਬਾਈ।
ਚੰਗਾ ਮਾਸੀ, ਧਿਆਨ ਰੱਖੀ।
ਚੰਗਾ ਪੁੱਤ।